ਘਰ ਦੇ ਵਿੱਚ ਤੁਸੀਂ ਸਿੰਪਲ ਜਿਹੜਾ ਹੈ, ਸਿੰਪਲ ਨਿੰਬੂ ਪਾਣੀ ਬਣਾ ਕੇ ਉਹਦੇ ਵਿੱਚ ਥੋੜਾ ਨਮਕ ਪਾ ਸਕਦੇ ਹੋ, ਚੀਨੀ ਪਾ ਸਕਦੇ ਹੋ ਤੇ ਉਹ ਘੋਲ ਜਿਹੜਾ ਤੁਸੀਂ ਬਣਾ ਕੇ ਅ, ਬੱਚਿਆਂ ਨੂੰ ਵੀ ਦੇ ਸਕਦੇ ਹੋ ਔਰ ਔਰ ਦੇ ਸਕਦੇ ਹੋ, ਕਿਉਂਕਿ ਐਤਕੀ ਮਈ ਮਈ ਜਿਹੜੀ ਹੈ ਉਹ ਪਿਛਲੇ ਬਾਰਾਂ ਸਾਲਾਂ ਦਾ ਹੌਟੈਸਟ ਮੰਥ ਰਿਹਾ ਹੈਗਾ।
ਓਕੇ। ਹੂੰ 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 ਓਕੇ, ਉਹੀ ਹੈ। ਹੂੰ ਜੀ।
ਜੇ ਕੋਈ ਜ਼ਰੂਰੀ ਕੰਮ ਨਹੀਂ ਹੈਗਾ ਤੇ ਤੁਸੀਂ ਬਿਲਕੁਲ ਬਾਹਰ ਨਾ ਨਿਕਲੋ।
ਹੂੰ ਓਕੇ।
ਕੋਸ਼ਿਸ਼ ਕਰੋ ਕਿ ਬਾਰਾਂ ਵਜੇ ਤੋਂ ਪਹਿਲਾਂ ਆਪਣੇ ਕੰਮ ਨਿਬੇੜ ਲਓ ਜਾਂ ਪੰਜ ਵਜੇ ਤੋਂ ਬਾਅਦ ਤੁਸੀਂ ਕਰ ਲਓ। ਕਿ ਏਰੀਏਟਿਡ ਡਰਿੰਕਸ ਜਿਹੜੀਆਂ ਲੋਕੀ ਪੀ ਰਹੇ ਨੇ ਅੱਜ ਕੱਲ੍ਹ, ਜਿਸ ਤਰ੍ਹਾਂ ਲਿਮਕਾ, ਕੋਕਾ ਕੋਲਾ, ਥਮਸ ਅਪ, ਜੋ ਆਪਾਂ ਨੂੰ ਪੈਪਸੀ ਕੋਲਾ ਕਹਿੰਦੇ ਆ, ਇਹ ਅਵੋਇਡ ਕਰਨਾ ਚਾਹੀਦਾ।
ਹੂੰ
ਆਪਾਂ ਆਉਣ ਵਾਲੇ ਟਾਈਮ 'ਚ ਘੱਟੋ ਘੱਟ ਦੋ ਤੋਂ ਤਿੰਨ ਡਿਗਰੀ ਟੈਂਪਰੇਚਰ ਦਾ ਫਰਕ ਲਿਆ ਸਕਦੇ ਹਾਂ।
ਜੀ, ਔਰ ਇਹ ਵੀ ਇੱਕ ਸਾਹਮਣੇ ਆਇਆ ਕਿ ਜਦੋਂ ਟੈਂਪਰੇਚਰ ਮੈਜ਼ਰ ਹੋਇਆ, ਜਿੱਥੇ ਬਹੁਤ ਜ਼ਿਆਦਾ ਪਲਾਂਟੇਸ਼ਨ ਸੀਗੀ, ਉੱਥੇ ਟੈਂਪਰੇਚਰ ਜਿਹੜਾ ਤਿੰਨ ਤੋਂ ਚਾਰ ਡਿਗਰੀ ਘੱਟ ਮਿਲਿਆ।
ਸਰਟਨ।
ਨਮਸਕਾਰ, ਸਾਡੇ ਹੈਲਥ ਸੈਗਮੈਂਟ ਵਿੱਚ ਸਭ ਦਾ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਜਿਵੇਂ ਕਿ ਗਰਮੀ ਨੇ ਸਭ ਦਾ ਬਹੁਤ ਹੀ ਬੁਰਾ ਹਾਲ ਕੀਤਾ ਹੈ। ਜੇ ਬਾਹਰ ਟੈਂਪਰੇਚਰ ਦੇਖੀਏ ਤਾਂ ਸੰਤਾਲੀ, ਅਠਤਾਲੀ, ਉਨੰਚਾਸ ਡਿਗਰੀ ਤੱਕ ਵੀ ਪਹੁੰਚ ਰਿਹਾ ਹੈ, ਤੇ ਇਸ ਗਰਮੀ 'ਚ ਸਭ ਦਾ ਹਾਲ ਬੇਹਾਲ ਹੈ। ਕਿਵੇਂ ਇਸ ਗਰਮੀ ਦੇ ਮੌਸਮ 'ਚ ਆਪਣੀ ਸੰਭਾਲ ਕਰਨੀ ਹੈ, ਇਸ ਬਾਰੇ ਅੱਜ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਡਾਕਟਰ ਗੌਰਵ ਸਚਦੇਵਾ, ਜੋ ਕਿ Head of Medicine Department, Arora Neuro Surgeon ਨੇ ਔਰ past president I M A Ludhiana branch ਦੇ। ਡਾਕਟਰ ਸਾਹਿਬ, ਸਵਾਗਤ ਤੁਹਾਡਾ ਬਹੁਤ ਬਹੁਤ।
ਨਮਸਕਾਰ ਜੀ, ਬਹੁਤ ਬਹੁਤ।
ਨਮਸਕਾਰ ਡਾਕਟਰ ਸਾਹਿਬ। ਜਿੱਦਾਂ ਗਰਮੀ ਤੋਂ ਸਭ ਬਹੁਤ ਪਰੇਸ਼ਾਨ ਹੈ ਨਾ, ਬੱਚੇ, ਬੁੱਢੇ ਸਭ, ਗਰਮੀ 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 ਬਹੁਤ ਜ਼ਿਆਦਾ, ਬਾਹਰ ਨਿਕਲਣਾ ਵੀ ਬਹੁਤ ਮੁਸ਼ਕਿਲ ਹੋ ਰਿਹਾ। ਕਿਵੇਂ ਸੰਭਾਲ ਕਰਨੀ ਚਾਹੀਦੀ ਹੈ ਔਰ ਆਪਣੀ ਬਾਡੀ ਨੂੰ ਕਿੱਦਾਂ ਹਾਈਡਰੇਟ ਰੱਖਣਾ ਹੈ, ਦਰਸ਼ਕਾਂ ਨੂੰ ਵਿਸਤਾਰ ਨਾਲ ਦੱਸੋ।
ਅਹ ਪਹਿਲਾਂ ਸਾਰੇ ਦ- ਦਰਸ਼ਕਾਂ ਨੂੰ ਬਹੁਤ ਪਿਆਰ ਭਰਾ ਨਮਸਕਾਰ, ਸਤਿ ਸ਼੍ਰੀ ਅਕਾਲ। ਮੀਨੂ ਜੀ, ਬਹੁਤ ਹੀ ਅਹਿਮ ਜਿਹੜਾ ਹੈ ਇਹ ਮੁੱਦਾ ਬਣਿਆ ਹੋਇਆ ਹੈ ਕਿ ਗਰਮੀ ਨੇ ਸਾਰੇ ਰਿਕਾਰਡ ਜਿਹੜੇ ਨੇ ਉਹ ਪਿਛਲੇ ਤੋੜਤੇ ਹੈਗੇ ਹੈ, ਔਰ ਜੋ ਕਿ ਵਾਰੀ-ਵਾਰੀ ਵਾਰਨਿੰਗਸ ਆ ਰਹੀਆਂ ਨੇ, ਆਪਾਂ ਰੋਜ਼ ਦੇਖਦੇ ਹਾਂ।
ਹੂੰ
ਔਰ ਜਿਹੜਾ ਗਲੋਬਲ ਵਾਰਮਿੰਗ ਦਾ ਇਫੈਕਟ ਕਹਿ ਲਓ ਜਾਂ ਅਰਬਨਾਈਜੇਸ਼ਨ ਕਹਿ ਲਓ ਜਾਂ ਗੱਡੀਆਂ ਜ਼ਿਆਦਾ, ਏਸੀ ਜ਼ਿਆਦਾ ਹੋ ਗਏ ਨੇ, ਔਰ ਗ੍ਰੀਨਰੀ ਜਿਹੜੀ ਹੈ, ਆਪਾਂ ਵ੍ਰਿਕਸ਼ ਜਿਹੜੇ ਆ ਉਹ ਆਪਾਂ ਫਟਾਫਟ ਕੱਟੀ ਜਾ ਰਹੇ ਆ, ਕਿਉਂਕਿ ਸ਼ਹਿਰ ਜਿਹੜੇ ਨੇ ਉਹ ਵੱਧਦੇ ਜਾ ਰਹੇ ਨੇ, ਪਿੰਡਾਂ ਦੀ ਜ਼ਮੀਨ ਵੀ ਹੁਣ ਜਿਹੜੀ ਹੈ ਉਹ ਸ਼ਹਿਰਾਂ 'ਚ ਆਉਂਦੀ ਜਾ ਰਹੀ ਹੈ।
ਹੂੰ
ਕਾਰਨ ਜੋ ਵੀ ਹੋਵੇ, ਪਰ ਜਿਹੜਾ ਇਹ ਟੈਂਪਰੇਚਰ ਹੈ ਇਹ ਆਪਣੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਵੀ ਲੈ ਕੇ ਆਉਂਦਾ।
ਬਿਲਕੁਲ ਜੀ।
ਜਿੰਨਾ ਜ਼ਿਆਦਾ ਟੈਂਪਰੇਚਰ ਹੈ, ਜੇ ਆਪਾਂ ਗੱਲ ਕਰੀਏ ਛੋਟੀਆਂ ਬਿਮਾਰੀਆਂ ਤੋਂ ਲੈ ਕੇ ਵੱਡੀ ਬਿਮਾਰੀਆਂ ਤੱਕ ਜਿਹੜੀ ਹੈ ਇਹ ਗਰਮੀ ਲੈ ਕੇ ਆਉਂਦੀ ਹੈ।
ਹੂੰ
ਜੇ ਆਪਾਂ ਗੱਲ ਕਰੀਏ ਸਕਿਨ ਡਿਜ਼ੀਜ਼ਸ ਦੀ, ਤੇ ਸਕਿਨ ਡਿਜ਼ੀਜ਼ਸ ਸਭ ਤੋਂ ਪਹਿਲਾਂ ਸਕਿਨ ਰੈਸ਼ ਤੋਂ ਲੈ ਕੇ ਮੀਜ਼ਲਸ, ਚਿਕਨ ਪੌਕਸ, ਰੈਸ਼, ਅੱਖਾਂ ਦਾ ਕੰਜਕਟਿਵਾਈਟਸ, ਇਹ ਸਾਰਾ ਕੁਝ ਜਿਹੜਾ ਇਹ ਸਕਿਨ ਦੇ ਕਰਕੇ ਹੋ ਸਕਦਾ ਹੈ।
ਹੂੰ
ਡਾਇਰੈਕਟ ਐਕਸਪੋਜ਼ਰ ਨੂੰ ਹੀਟ ਕਰਕੇ ਹੈ, ਪਲੱਸ ਪਸੀਨਾ ਜ਼ਿਆਦਾ ਆਉਣ ਕਰਕੇ ਜਿਹੜੇ ਜ਼ਿਆਦਾ ਪਸੀਨੇ ਦੇ ਨਾਲ ਜਿਹੜੀਆਂ ਸਕਿਨ ਦੀਆਂ ਬਿਮਾਰੀਆਂ ਨੇ ਇਹ ਵਧਦੀਆਂ ਨੇ।
ਓਕੇ। ਹੂੰ ਓਕੇ।
ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਗੈਸਟਰੋ ਦੀਆਂ ਬਿਮਾਰੀਆਂ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਜਾਂ ਆਪਾਂ ਨੂੰ ਵਾਟਰ ਬੋਰਨ ਡਿਜ਼ੀਜ਼ਸ ਕਹਿ ਦਿੰਦੇ ਹਾਂ, ਉਹ ਭਾਵੇਂ ਟਾਈਫਾਇਡ ਹੈ, ਭਾਵੇਂ ਹੈਜਾ ਹੈ, ਭਾਵੇਂ ਗੈਸਟ੍ਰੋਐਂਟਰਾਈਟਿਸ ਹੈ, ਟੱਟੀਆਂ ਉਲਟੀਆਂ ਲੱਗ ਜਾਂਦੀਆਂ ਨੇ, ਪੇਟ ਦਰਦ ਹੋ ਜਾਂਦਾ ਹੈ ਔਰ ਇਹ ਜਿਹੜੀਆਂ ਬਿਮਾਰੀਆਂ ਨੇ ਬਹੁਤ ਕਾਮਨ ਨੇ।
ਹੂੰ ਹੂੰ ਹੂੰ
ਉਸ ਤੋਂ ਬਾਅਦ ਜਿਹੜੀਆਂ ਬਿਮਾਰੀਆਂ ਨੇ ਉਹ ਡਾਇਰੈਕਟ ਹੀਟ ਨਾਲ ਜਿਹੜੀਆਂ ਰਿਲੇਟਡ ਨੇ, ਉਹਨੂੰ ਆਪਾਂ ਹੀਟ ਇਫੈਕਟ ਕਹਿ ਦਿੰਦੇ ਹਾਂ। ਉਹਦੇ 'ਚ ਸਿੰਪਲ ਹੈਡੇਕ ਤੋਂ ਲੈ ਕੇ, ਸਿੰਪਲ ਫਟੀਗ ਤੋਂ ਲੈ ਕੇ, ਪੇਸ਼ੈਂਟ ਥੱਕਿਆ ਥੱਕਿਆ ਮਹਿਸੂਸ ਕਰਦਾ ਹੈ, ਸਿਰ ਦਰਦ ਹੋ ਜਾਂਦਾ ਹੈ।
ਹੂੰ ਹੂੰ
ਔਰ ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਕਿ ਜਿਹੜੇ ਬਹੁਤ ਛੋਟੇ ਬੱਚੇ ਨੇ ਜਾਂ ਬਹੁਤ ਬਜ਼ੁਰਗ ਜਿਹੜੇ ਬੰਦੇ ਨੇ, ਜੇ ਉਹ ਬਹੁਤ ਜ਼ਿਆਦਾ ਦੇਰ ਡਾਇਰੈਕਟ ਸਨਲਾਈਟ ਨੂੰ ਐਕਸਪੋਜ਼ ਹੁੰਦੇ ਨੇ ਤੇ ਬਹੁਤ ਜ਼ਿਆਦਾ ਦੇਰ ਧੁੱਪੇ ਖੜੇ ਰਹਿਣਾ ਪੈ ਜਾਂਦਾ ਹੈ, ਤੇ ਉਹਨਾਂ ਨੂੰ ਸਨ ਸਟ੍ਰੋਕ ਵੀ ਹੋ ਸਕਦਾ ਹੈ।
ਹੂੰ ਓਕੇ ਹੂੰ
ਸੋ ਇਹ ਜਿਹੜਾ ਸਨ ਸਟ੍ਰੋਕ ਹੈ, ਇਹ ਜਿਹੜੀ ਚੀਜ਼ ਹੈ, ਇਹ ਬਹੁਤ ਹੀ ਅਹ, ਉਹ ਹੈ, ਇਹ ਜਾਨਲੇਵਾ ਵੀ ਹੋ ਸਕਦੀ ਹੈ।
ਡੇਂਜਰਸ।
ਇਹਦੇ ਵਿੱਚ ਪੇਸ਼ੈਂਟ ਅਨਕੌਂਸ਼ੀਅਸ ਹੋ ਜਾਂਦਾ ਹੈ, ਬੀਪੀ ਡਾਊਨ ਹੋ ਜਾਂਦਾ ਹੈ ਔਰ ਪੇਸ਼ੈਂਟ ਦੀ ਜਾਨ ਵੀ ਜਾ ਸਕਦੀ ਹੈ।
ਹੂੰ ਹੂੰ
ਸੋ ਸਨ ਬਰਨ ਤੋਂ ਲੈ ਕੇ ਸਨ ਸਟ੍ਰੋਕ ਤੱਕ ਕਿਸੇ ਵੀ ਤਰ੍ਹਾਂ ਦਾ ਜਿਹੜਾ ਇਹਦਾ ਬਿਮਾਰੀਆਂ ਦਾ ਜਿਹੜਾ ਇੱਕ ਸਪੈਕਟਰਮ ਹੈਗਾ, ਵਾਈਡ ਸਪੈਕਟਰਮ ਹੈਗਾ, ਇਹ ਜਿਹੜਾ ਹੈ ਪੇਸ਼ੈਂਟਸ ਨੂੰ ਬਹੁਤ ਤੰਗ ਕਰਦਾ ਹੈ।
ਹੂੰ ਓਕੇ, ਤਾਂ ਕਿਵੇਂ ਫਿਰ ਆਪਣਾ ਧਿਆਨ ਰੱਖਣ ਦੀ ਲੋੜ ਹੈ ਇਸ ਮੌਸਮ 'ਚ?
ਬਿਲਕੁਲ ਜੀ, ਦੇਖੋ, ਅਹ, ਪਹਿਲਾਂ ਵੀ ਬਹੁਤ ਆਈਐਮਏ ਵੱਲੋਂ ਅਸੀਂ ਬਹੁਤ ਹੀ ਜਾਗਰੂਕ ਕਰਦੇ ਹਾਂ ਲੋਕਾਂ ਨੂੰ ਕਿ ਤਰ੍ਹਾਂ ਤਰ੍ਹਾਂ ਦੇ ਜਦੋਂ ਮੌਸਮ, ਜਿੱਦਾਂ ਦਾ ਵੀ ਮੌਸਮ ਆਉਂਦਾ ਹੈ, ਅਸੀਂ ਲੋਕਾਂ ਨੂੰ ਉਹਨਾਂ ਦੇ ਰਿਲੇਟਡ ਬਿਮਾਰੀਆਂ ਬਾਰੇ ਦੱਸਦੇ ਰਹਿੰਦੇ ਹਾਂ, ਜਾਗਰੂਕ ਕਰਦੇ ਰਹਿੰਦੇ ਹਾਂ ਤਾਂ ਕਿ ਜੇ ਤੁਸੀਂ ਆਪਣੇ ਆਪ ਨੂੰ ਬਚਾ ਸਕੋ।
ਹੂੰ ਹੂੰ
ਅਸੀਂ ਪੋਲੀਟੀਕਲ ਪਾਰਟੀਆਂ ਨੂੰ ਵੀ ਬਹੁਤ ਗੁਜ਼ਾਰਿਸ਼ ਕੀਤੀ ਸੀ ਵੀ ਤੁਸੀਂ ਇੰਨੀ ਧੁੱਪ ਦੇ ਵਿੱਚ ਰੈਲੀਆਂ ਨਾ ਰੱਖੋ, ਕਿਉਂਕਿ ਜੇ ਸਟਾਰ ਪ੍ਰਚਾਰਕ ਆਉਣਗੇ, ਹੋਰ ਆਉਣਗੇ, ਲੋਕਾਂ ਨੂੰ ਬਾਹਰ ਵੀ ਨਿਕਲਣਾ ਪੈਂਦਾ, ਧੁੱਪੇ ਵੀ ਖੜਾ ਹੋਣਾ ਪੈਂਦਾ ਤੇ ਉਹਦੇ ਵਿੱਚ ਬਿਮਾਰੀਆਂ ਵਧਣ ਦੇ ਚਾਂਸ ਜਿਹੜੇ ਸਨ ਨੂੰ ਡਾਇਰੈਕਟ ਐਕਸਪੋਜ਼ਰ ਦੇ ਚਾਂਸ ਵੱਧ ਜਾਂਦੇ ਨੇ।
ਹੂੰ ਓਕੇ ਹੂੰ ਹੂੰ
ਸੋ ਸਭ ਤੋਂ ਗੱਲ ਇਹੀ ਇੰਪੋਰਟੈਂਟ ਹੈ ਵੀ ਕੋਸ਼ਿਸ਼ ਕਰੋ ਸਟ੍ਰੇਟ ਸਨਲਾਈਟ 'ਚ ਨਿਕਲਣ ਦੀ, ਸਿੱਧੀ ਜਿਹੜੀ ਗਰਮੀ ਹੈ, ਸਿੱਧੀ ਜਿਹੜੀ ਲੂ ਚੱਲ ਰਹੀ ਹੈ, ਗਰਮ ਹਵਾ ਚੱਲ ਰਹੀ ਹੈ, ਉਹਦੇ ਤੋਂ ਬਚਣ ਦੀ ਕੋਸ਼ਿਸ਼ ਕਰੋ।
ਹੂੰ ਮਤਲਬ ਬਾਰਾਂ ਤੋਂ ਲੈ ਕੇ ਚਾਰ ਤਿੰਨ ਚਾਰ ਵਜੇ ਤੱਕ ਬਿਲਕੁਲ, ਪੰਜ ਵਜੇ ਤੱਕ।
ਬਾਰਾਂ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਅਸੀਂ ਕਹਿੰਦੇ ਆ ਜੀ ਵੀ ਜੇ ਕੋਈ ਜ਼ਰੂਰੀ ਕੰਮ ਨਹੀਂ ਹੈਗਾ ਤੇ ਤੁਸੀਂ ਬਿਲਕੁਲ ਬਾਹਰ ਨਾ ਨਿਕਲੋ।
ਹੂੰ ਹੂੰ ਓਕੇ
ਕੋਸ਼ਿਸ਼ ਕਰੋ ਕਿ ਬਾਰਾਂ ਵਜੇ ਤੋਂ ਪਹਿਲਾਂ ਆਪਣੇ ਕੰਮ ਨਿਬੇੜ ਲਓ ਜਾਂ ਪੰਜ ਵਜੇ ਤੋਂ ਬਾਅਦ ਤੁਸੀਂ ਕਰ ਲਓ, ਜਦੋਂ ਟੈਂਪਰੇਚਰ ਚਾਲੀ ਡਿਗਰੀਜ਼ ਤੋਂ ਘੱਟ ਹੁੰਦਾ ਹੈ।
ਹੂੰ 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 ਹੂੰ
ਨੰਬਰ ਇੱਕ। ਨੰਬਰ ਦੋ, ਜੇ ਤੁਹਾਨੂੰ ਨਿਕਲਣਾ ਪੈਂਦਾ ਵੀ ਹੈ, ਹੁਣ ਕੰਮ ਤੇ ਵੀ ਜਾਣਾ ਲੋਕਾਂ ਨੇ, ਫੀਲਡ 'ਚ ਵੀ ਕੰਮ ਕਰਦੇ ਲੋਕੀ, ਆਪਣੇ ਕੰਮ ਤੇ ਪਹੁੰਚਣਾ ਵੀ ਹੈ, ਸਕੂਟਰ ਮੋਟਰਸਾਈਕਲ ਤੇ ਜਾਣਾ ਵੀ ਹੈ, ਤੇ ਆਪਣੇ ਆਪ ਨੂੰ ਢੱਕ ਕੇ ਰੱਖੋ।
ਓਕੇ ਹੂੰ
ਆਪਣੇ ਆਪ ਨੂੰ ਢੱਕ ਕੇ ਰੱਖੋ, ਆਪਣੇ ਕੋਈ ਵੀ ਸਰੀਰ ਦੇ ਅੰਗ ਨੂੰ ਡਾਇਰੈਕਟ ਸਨਲਾਈਟ ਨਾ ਪੈਣ ਦਿਓ।
ਹੂੰ
ਉਹਦੇ ਲਈ ਤੁਸੀਂ ਕੈਪ ਯੂਜ਼ ਕਰ ਸਕਦੇ ਹੋ, ਸਨ ਗਲਾਸਿਸ ਯੂਜ਼ ਕਰ ਸਕਦੇ ਹੋ। ਤੁਸੀਂ ਜਿਹੜਾ ਹੈ ਅਹ, ਜਿਹੜੇ ਗਮਛੇ ਹੈ, ਜਿਸ ਤਰ੍ਹਾਂ ਆਪਾਂ ਚੁੰਨੀਆਂ ਕਹਿ ਦਿੰਦੇ ਹਾਂ, ਜਿਸ ਤਰ੍ਹਾਂ ਸੂਤੀ ਕਪੜਾ ਫੇਸ ਕਵਰ ਤੁਸੀਂ ਉਹਦਾ ਕਰ ਸਕਦੇ ਹੋ, ਅੰਬ੍ਰੇਲਾ ਯੂਜ਼ ਕਰ ਸਕਦੇ ਹੋ ਔਰ ਸਨਸਕ੍ਰੀਨ ਲੋਸ਼ਨ ਵੀ ਜਿਹੜਾ ਹੈ ਉਹ ਲਾ ਸਕਦੇ ਹੋ।
ਹੂੰ ਫੇਸ ਕਵਰ ਕਰ ਲਿਆ। ਹੂੰ ਅੰਬ੍ਰੇਲਾ ਯੂਜ਼ ਕਰ ਸਕਦੇ। ਹੂੰ ਹੂੰ
ਔਰ ਦੂਜਾ ਗੱਲ ਹੈ ਆਪਣੇ ਆਪ ਨੂੰ ਹਾਈਡਰੇਟ ਰੱਖਣਾ।
ਓਕੇ।
ਸੋ ਘਰੋਂ ਨਿਕਲੋ ਤੇ ਆਪਣੀ ਪਾਣੀ ਦੀ ਬੋਤਲ ਬੋਇਲ ਕਰਕੇ ਠੰਡੀ ਕਰ ਲਓ, ਉਹਨੂੰ ਨਾਲ ਲੈ ਕੇ ਚੱਲੋ, ਕਿਉਂਕਿ ਵਾਟਰ ਬੋਰਨ ਬਿਮਾਰੀਆਂ ਵੀ ਇਹਦੇ 'ਚ ਬਹੁਤ ਜ਼ਿਆਦਾ ਵੱਧ ਜਾਂਦੀਆਂ।
ਹੂੰ ਮਤਲਬ ਬੋਇਲ ਕਰਕੇ ਠੰਡਾ ਕਰਨਾ।
ਠੰਡਾ ਕਰਕੇ ਆਪਣਾ ਪਾਣੀ ਨਾਲ ਲੈ ਕੇ ਚੱਲੋ, ਦੋ ਬੋਤਲਾਂ, ਇੱਕ ਬੋਤਲ, ਜੋ ਵੀ ਤੁਹਾਨੂੰ ਹੈ ਉਹ ਨਾਲ ਲੈ, ਜਿੰਨਾ ਟਾਈਮ ਤੁਸੀਂ ਕੰਮ ਕਰਨਾ ਬਾਹਰ।
ਓਕੇ ਜੀ। ਹੂੰ ਹੂੰ ਹੂੰ
ਸੋ ਆਪਣੇ ਆਪ ਨੂੰ ਹਾਈਡਰੇਟ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਈਵਨ if ਤੇ ਤੁਸੀਂ ਆਪਣੇ ਕਮਰੇ 'ਚ ਵੀ ਬੈਠੇ ਹੋ, ਤਾਂ ਵੀ ਤੁਹਾਡੀ ਡੀਹਾਈਡਰੇਸ਼ਨ ਇਸ ਟੈਂਪਰੇਚਰ ਕਰਕੇ ਹੋ ਜਾ ਰਹੀ ਹੈ।
ਹੂੰ ਹੂੰ
ਇਹਨੂੰ ਅਸੀਂ ਇਨਸੈਂਸੀਬਲ ਲਾਸ ਕਹਿੰਦੇ ਹਾਂ।
ਓਕੇ।
ਇਨਸੈਂਸੀਬਲ ਲਾਸ ਮਤਲਬ ਇੱਕ ਤਾਂ ਆਪਾਂ ਜਿਹੜਾ ਵੈਸੇ ਪਸੀਨੇ 'ਚ ਨਿਕਲਦਾ ਹੋਰ ਦਿਖਦਾ, ਇੱਕ ਹੁੰਦਾ ਜਿਹੜਾ ਦਿਖਦਾ ਨਹੀਂ, ਉਹ ਵੀ ਵਾਟਰ ਲਾਸ ਹੋਈ ਜਾ ਰਿਹਾ ਆਪਣੀ ਬਾਡੀ 'ਚੋਂ, ਤੇ ਉਸ ਨੂੰ ਆਪਾਂ ਨੂੰ ਪੂਰਾ ਕਰਨ ਲਈ ਆਪਣੇ ਆਪ ਨੂੰ ਹਾਈਡਰੇਸ਼ਨ ਰੱਖਣੀ ਬਹੁਤ ਜ਼ਰੂਰੀ ਹੈ।
ਹੂੰ ਓਕੇ। ਕਿੰਨੇ ਗਿਲਾਸ ਪਾਣੀ ਰੋਜ਼ ਦੇ?
ਦੇਖੋ, ਡੇਢ ਤੋਂ ਦੋ ਲੀਟਰ ਐਕਸਟਰਾ ਮਿਨੀਮਮ ਪੀਣਾ ਹੈ, ਜਿੰਨਾ ਕੋ ਆਪਾਂ ਰੂਟੀਨ ਖਾਂਦੇ ਪੀਂਦੇ ਉਸ ਤੋਂ ਐਕਸਟਰਾ, ਡੇਢ ਤੋਂ ਦੋ ਲੀਟਰ ਐਕਸਟਰਾ ਪੀਣਾ ਹੈ, ਜਿਹੜਾ ਤੁਸੀਂ ਰੂਟੀਨ 'ਚ ਖਾਣਾ ਪੀਣਾ ਖਾਂਦੇ ਹੋ, ਰੂਟੀਨ 'ਚ ਚਾਹ ਪੀਂਦੇ ਹੋ, ਦੁੱਧ ਪੀਂਦੇ ਹੋ, ਪਾਣੀ ਪੀਂਦੇ ਹੋ, ਸ਼ਿਕੰਜਵੀ ਪੀਂਦੇ ਹੋ, ਲੱਸੀ ਪੀਂਦੇ ਹੋ।
ਡੇਢ ਤੋਂ ਦੋ ਲੀਟਰ ਐਕਸਟਰਾ। ਓਕੇ। ਹੂੰ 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 ਹੂੰ
ਔਰ ਦੂਸਰਾ ਜਿਹੜਾ ਮੈਂ ਅੱਜ ਲੋਕਾਂ ਨੂੰ ਦੱਸਣਾ ਚਾਹੂੰਗਾ ਕਿ ਏਰੀਏਟਿਡ ਡਰਿੰਕਸ ਜਿਹੜੀਆਂ ਲੋਕੀ ਪੀ ਰਹੇ ਨੇ ਅੱਜ ਕੱਲ੍ਹ, ਜਿਸ ਤਰ੍ਹਾਂ ਲਿਮਕਾ, ਕੋਕਾ ਕੋਲਾ, ਥਮਸ ਅਪ, ਜੋ ਆਪਾਂ ਨੂੰ ਪੈਪਸੀ ਕੋਲਾ ਕਹਿੰਦੇ ਆ, ਇਹ ਅਵੋਇਡ ਕਰਨਾ ਚਾਹੀਦਾ।
ਹੂੰ ਓਕੇ। ਹੂੰ
ਸੋ ਸਿੰਪਲ ਪਾਣੀ is the best. ਵੱਧ ਤੋਂ ਵੱਧ ਤੁਸੀਂ ਉਹਦੇ ਵਿੱਚ ਓ ਆਰ ਐਸ ਪਾਊਡਰ ਪਾ ਸਕਦੇ ਹੋ ਜਾਂ ਤੁਸੀਂ ਉਹਨੂੰ ਨਿੰਬੂ ਪਾਣੀ ਪੀ ਸਕਦੇ ਹੋ।
ਹੂੰ ਕੋਕੋਨਟ।
ਤੁਸੀਂ ਕੋਕੋਨਟ ਵਾਟਰ ਵੀ ਜਿਹੜਾ ਉਹ ਠੀਕ ਮੰਨਿਆ ਜਾਂਦਾ ਹੈ। ਛਾਛ ਛਾਛ ਦੀ ਲੱਸੀ ਤੁਸੀਂ ਪੀ ਸਕਦੇ ਹੋ, ਉਹਦੇ ਨਮਕ ਪਾਉਣ ਦੀ ਲੋੜ ਨਹੀਂ।
ਹੂੰ ਲੱਸੀ ਹੋ ਗਈ, ਹਾਂਜੀ। ਹੂੰ
ਤੇ ਇਹਨੂੰ ਤੁਸੀਂ ਇਹ ਚੀਜ਼ਾਂ ਜਿਹੜੀਆਂ ਨੇ ਇਹ ਤੁਸੀਂ ਪੀ ਸਕਦੇ ਹੋ।
ਇਹ ਨਮਕ ਪਾਉਣ ਦੀ ਲੋੜ ਨਹੀਂ, ਮਤਲਬ ਨਮਕ ਨੂੰ ਅਵੋਇਡ
ਅਵੋਇਡ ਨਹੀਂ ਕਰਨਾ, ਬਟ because ਜਿਹੜੇ ਹਾਈਪਰਟੈਂਸਿਵ ਪੇਸ਼ੈਂਟ ਨੇ ਜਿਹੜੇ ਉਹ ਹੈ, ਤੇ ਸਿੰਪਲ ਪਾਣੀ ਵੀ ਪੀਓਗੇ ਤਾਂ ਤੁਹਾਡੀ ਹਾਈਡਰੇਸ਼ਨ ਠੀਕ ਰਹੇਗੀ।
ਓਕੇ ਓਕੇ।
ਹਾਂ, ਜੇਕਰ ਤੁਹਾਨੂੰ ਉਲਟੀਆਂ ਟੱਟੀਆਂ ਲੱਗੀਆਂ ਹੋਈਆਂ ਨੇ, ਜੇ ਤੁਹਾਨੂੰ ਗੈਸਟ੍ਰੋ ਹੋਇਆ ਹੋਇਆ, ਉਹਦੇ ਜਦੋਂ ਤੁਹਾਡੇ ਇਲੈਕਟ੍ਰੋਲਾਈਟਸ ਲੂਜ਼ ਹੋ ਰਹੇ ਹੈ, ਫਿਰ ਤੁਸੀਂ ਜਿਹੜਾ ਹੈ ਉਹਨੂੰ ਓ ਆਰ ਐਸ ਘਰੇ ਬਣਾ ਸਕਦੇ
ਹੂੰ ਜ਼ਰੂਰ ਕਰ ਕਰ ਸਕਦੇ। ਤੇ ਡਾਕਟਰ ਸਾਹਿਬ, ਜਿੱਦਾਂ O R S ਦੀ ਗੱਲ ਕੀਤੀ, ਨਾਰਮਲੀ ਹੁੰਦਾ ਨਾ ਕਿ ਅਗਰ ਡਾਇਰੀਆ ਹੈ ਜਾਂ ਕੁਛ ਹੈ ਤਾਂ ਫਿਰ O R S ਦੇਣਾ ਹੈ, ਜਾਂ ਨਾਰਮਲ ਕਾਮਨ ਪਰਸਨ ਵੀ ਇਹਨੂੰ ਇਸ ਮੌਸਮ 'ਚ ਲੈ ਸਕਦੇ ਨੇ?
ਲੈ ਸਕਦਾ ਹੈ।
ਓਕੇ।
ਜੇ ਤੁਹਾਨੂੰ ਬਹੁਤ ਜ਼ਿਆਦਾ ਪਸੀਨਾ ਆ ਰਿਹਾ ਹੈ, ਤੁਸੀਂ ਡੀਹਾਈਡਰੇਟ ਫੀਲ ਕਰ ਰਹੇ ਹੋ, ਤੇ ਓਰਲ ਰੀਹਾਈਡਰੇਸ਼ਨ ਸੋਲੂਸ਼ਨ ਜਿਹੜਾ ਹੈ ਉਹ ਤੁਹਾਨੂੰ ਮਦਦ ਕਰ ਸਕਦਾ ਹੈ।
ਹੂੰ ਹੂੰ ਤੇ ਤੁਸੀਂ ਇਹਦਾ ਇੱਕ ਕਹਿੰਦੇ ਸੀ ਘਰ ਬਣਾ ਸਕਦੇ ਹੋ, ਉਹਦਾ ਕੀ ਕਿਵੇਂ ਮਤਲਬ?
ਘਰ ਦੇ ਵਿੱਚ ਤੁਸੀਂ ਸਿੰਪਲ ਜਿਹੜਾ ਹੈ ਸਿੰਪਲ ਨਿੰਬੂ ਪਾਣੀ ਬਣਾ ਕੇ ਉਹਦੇ ਵਿੱਚ ਥੋੜਾ ਨਮਕ ਪਾ ਸਕਦੇ ਹੋ, ਚੀਨੀ ਪਾ ਸਕਦੇ ਹੋ, ਤੇ ਉਹ ਘੋਲ ਜਿਹੜਾ ਤੁਸੀਂ ਬਣਾ ਕੇ ਬੱਚਿਆਂ ਨੂੰ ਵੀ ਦੇ ਸਕਦੇ ਹੋ ਔਰ ਔਰ ਦੇ ਸਕਦੇ ਹੋ।
ਓਕੇ। ਹੂੰ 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 ਓਕੇ ਜੀ।
ਔਰ ਖਾਸ ਕਰਕੇ ਇਸ ਗਰਮੀ ਦੇ ਵਿੱਚ ਮੈਂ ਤੁਹਾਡੇ ਚੈਨਲ ਰਾਹੀਂ ਇਹ ਲੋਕਾਂ ਨੂੰ ਦੱਸਣਾ ਚਾਹੂੰਗਾ ਕਿ ਬਹੁਤ ਛੋਟੇ ਬੱਚੇ ਤੇ ਬਹੁਤ ਬਜ਼ੁਰਗ, ਇਹਨਾਂ ਨੂੰ ਅਵੋਇਡ ਕਰਨਾ ਚਾਹੀਦਾ ਵੀ ਘਰੋਂ ਬਾਹਰ ਕੱਢਣ ਨਹੀਂ।
ਹੂੰ ਹੂੰ ਨਾ ਨਿਕਲੇ। ਹੂੰ
ਹਾਂ, ਬੱਚੇ ਦਾ ਦਿਲ ਵੀ ਕਰਦਾ ਖੇਡਣ ਜਾਣ ਨੂੰ, ਸਪੋਰਟਸ ਐਕਟੀਵਿਟੀਜ਼ ਨੂੰ ਵੀ ਦਿਲ ਕਰਦਾ ਜਾਣ ਨੂੰ, ਪਰ ਜਿਹੜੀ ਇਹ ਇੰਨੀ ਤੇਜ਼ ਧੁੱਪ ਹੈਗੀ ਹੈ, ਇਹ ਇਹਨਾਂ ਲਈ ਜ਼ਿਆਦਾ ਹਾਨੀਕਾਰਕ ਹੈ, ਕਿਉਂਕਿ ਇਹਨਾਂ ਨੂੰ ਹੀ ਜਲਦੀ ਫਲੂਜ਼ ਹੁੰਦੇ ਹੈ, ਇਹਨਾਂ ਨੂੰ ਹੀ ਜਲਦੀ ਕੰਜਕਟਿਵਾਈਟਿਸ ਹੁੰਦਾ ਹੈ, ਇਹਨਾਂ ਨੂੰ ਹੀ ਜਲਦੀ ਫੀਵਰ ਹੁੰਦਾ ਹੈ, ਇਹਨਾਂ ਨੂੰ ਹੀ ਜਲਦੀ ਸਨਸਟ੍ਰੋਕ ਹੁੰਦਾ।
ਹੂੰ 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 ਕਿਉਂਕਿ ਇਮਿਊਨਿਟੀ ਜਿਹੜੀ ਇਹਨਾਂ ਦੀ ਲੋ ਹੁੰਦੀ।
ਇਮਿਊਨਿਟੀ ਬੱਚੇ ਛੋਟੇ ਆ ਤੇ ਬਜ਼ੁਰਗਾਂ ਦੀ ਇਮਿਊਨਿਟੀ ਹੈ।
ਹੂੰ ਜੀ ਜੀ।
ਸੋ ਇਹਨਾਂ ਲਈ ਮੈਂ ਖਾਸ ਹਿਦਾਇਤ ਦਊਂਗਾ ਵੀ ਬਿਨਾਂ ਕਿਸੇ ਗੱਲ ਤੋਂ ਬਾਹਰ ਨਾ ਜਾਣ।
ਹੂੰ
ਸਰਕਾਰ ਨੇ ਛੁੱਟੀਆਂ ਪਹਿਲਾਂ ਕਰਤੀਆਂ ਐਤਕੀ, ਦਸ ਦਿਨ ਬਾਰਾਂ ਦਿਨ ਸਾਡੇ ਛੁੱਟੀਆਂ 'ਚ ਪਏ ਸੀਗੇ, ਪਰ ਸਰਕਾਰ ਨੇ ਅ, ਉਸ ਤੋਂ ਪਹਿਲਾਂ ਹੀ ਛੁੱਟੀਆਂ ਕਰ ਦਿੱਤੀਆਂ,
ਹੂੰ ਹਾਂ, ਵੀ ਇਹੀ ਕਿ ਬ- ਜਿੰਨੇ ਜ਼ਿਆਦਾ ਲੋਕ ਬਚ ਸਕਣ ਉਹੀ ਹੈ,
ਕਿਉਂਕਿ ਐਤਕੀ ਮਈ ਮਈ ਜਿਹੜੀ ਹੈ ਉਹ ਪਿਛਲੇ ਬਾਰਾਂ ਸਾਲਾਂ ਦਾ ਹੌਟੈਸਟ ਮੰਥ ਰਿਹਾ ਹੈਗਾ।
ਹੂੰ ਜੀ।
ਪਿਛਲੇ ਬਾਰਾਂ ਸਾਲਾਂ 'ਚ ਮਈ, ਇਸ ਵਾਲੀ ਜਿਹੜੀ ਮਈ ਹੈ, ਸਾਰੇ ਰਿਕਾਰਡ ਤੋੜ ਹੈ ਔਰ ਔਰ ਕੋਈ ਵਿੱਚ ਰਿਸਪਾਈਟ ਨਹੀਂ ਮਿਲੀ।
ਹਾਂ, ਰਿਕਾਰਡ ਤੋੜ ਜਿਹੜੀ ਗਰਮੀ ਪਈ ਹੈ। ਹੂੰ
ਅਦਰਵਾਈਜ਼ ਇਹਨੂੰ ਅਸੀਂ ਜਿਹਨੂੰ ਅਸੀਂ ਕਹਿੰਦੇ ਕੰਟੀਨਿਊਸ ਹੈ, ਦੋ ਹਫ਼ਤੇ ਹੋ ਗਏ ਇਹ ਕੰਟੀਨਿਊਸ ਚਾਲੀ ਡਿਗਰੀ ਪਲੱਸ ਚੱਲ ਰਿਹਾ।
ਹੂੰ
There is no respite from heat.
ਹੂੰ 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 ਜੀ, ਤਾਂ ਜਿੱਦਾਂ ਤੁਸੀਂ ਹੋਰ ਵੀ ਅਹ, ਕਿਹਾ ਕਿ ਅਹ, ਬਹੁਤ ਜ਼ਿਆਦਾ ਬਿਮਾਰੀਆਂ ਹੋ ਜਾਂਦੀਆਂ ਸਕਿਨ ਦੀਆਂ ਵੀ ਔਰ ਬਾਡੀ ਰਿਲੇਟਡ ਬਾਕੀ ਵੀ ਜਿਹੜੀ ਪ੍ਰੋਬਲਮਸ ਨੇ, ਉਹਨਾਂ ਦਾ ਕਿਵੇਂ ਧਿਆਨ ਰੱਖਣਾ ਚਾਹੀਦਾ ਕਿ ਸਕਿਨ ਦੀ ਅਗਰ ਹਲਕੀ ਜਿਹੀ ਵੀ ਪ੍ਰੋਬਲਮ ਨਜ਼ਰ ਆਏ ਤਾਂ ਕਿਵੇਂ ਡਾਕਟਰ?
ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਅਹ, ਇੱਕ ਤਾਂ ਡਾਇਰੈਕਟ ਜਿਹੜੀ ਸਨਲਾਈਟ ਨਾਲ ਰਿਲੇਟਡ ਨੇ, ਉਹ ਭਾਵੇਂ ਸਨ ਸਨ ਬਰਨ ਹੈ ਜਾਂ ਸਨ ਸਕਿਨ ਰੈਸ਼ ਹੈ ਜਾਂ ਇੱਦਾਂ, ਉਹ ਤਾਂ ਤੁਹਾਨੂੰ ਮੈਂ ਦੱਸਿਆ ਵੀ ਆਪਣੇ ਆਪ ਨੂੰ ਢੱਕ ਕੇ ਰੱਖੋ, ਠੀਕ ਹੈ ਨਾ?
ਹੂੰ ਹੂੰ ਢੱਕ ਕੇ ਰੱਖਣਾ ਜੀ।
ਆਪਣੇ ਆਪ ਨੂੰ ਢੱਕ ਕੇ ਰੱਖੋ, ਕਿਉਂਕਿ ਆ ਤੁਸੀਂ ਸੁਣਿਆ ਹੋਣਾ ਜਿਹੜਾ ਅੱਜਕੱਲ੍ਹ ਚੱਲ ਰਿਹਾ ਨੌ ਤਪਾ ਜਿਹਨੂੰ ਆਪਾਂ ਕਹਿੰਦੇ ਆ, these nine days are very ਹਾਂ so the the direct sunlights ਜਿਹੜੀਆਂ ਉਹ ਨੱਬੇ ਡਿਗਰੀ ਤੇ ਜੋਤਿਸ਼ ਵਿਦਿਆ ਦੇ ਅਕੋਰਡਿੰਗ ਵੀ ਹੈ, ਬਟ ਚਲੋ ਜੋ ਗੱਲਾਂ ਬਣੀਆਂ ਹੋਈਆਂ ਕੁਛ ਨਾ ਕੁਛ ਲੌਜਿਕ ਇਹਨਾਂ ਚੀਜ਼ਾਂ 'ਚ ਹੁੰਦਾ ਹੈ।
ਨੋ ਨੋ ਤਪਾ, ਨੋ ਤਪਾ, ਹਾਂਜੀ, very harmful. ਹਮ ਆ ਕੁਝ ਜੋਤਿਸ਼ ਵਿਦਿਆ ਦੇ ਅਕੋਰਡਿੰਗ ਨੇ। ਹਮ ਹਾਂ ਜੀ।
ਤੋ ਜਿਹੜੇ ਇਹ ਦਿਨ ਹੁੰਦੇ ਨੇ, ਇਹਨਾਂ ਦੇ ਵਿੱਚ ਡਾਇਰੈਕਟ ਸਨਲਾਈਟ ਨੂੰ ਜਿਹੜਾ ਹੈ ਉਹ ਆਪਾਂ ਅਵੋਇਡ ਕਰਨਾ ਹੈ, ਤੇ ਉਹਦੇ ਨਾਲ ਆਪਾਂ ਸਕਿਨ ਤੇ ਕੰਜਕਟਿਵਾਈਟਿਸ ਤੋਂ ਬਚ ਸਕਦੇ ਹਾਂ, ਸਕਿਨ ਰੈਸ਼ ਤੋਂ ਬਚ ਸਕਦੇ ਹਾਂ।
ਅਵੋਇਡ ਕਰ। ਹੂੰ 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 ਜੀ।
ਔਰ ਜਦੋਂ ਬਹੁਤ ਤੇਜ਼ ਲੂ ਲੱਗਦੀ ਹੈ, ਬਹੁਤ ਤੇਜ਼ ਜਿਹੜੀ ਆਪਾਂ ਨੂੰ ਲੱਗਦੀ ਹੈ, ਉਹਦੇ ਨਾਲ ਉਹਦੇ ਕਰਕੇ ਡੀਹਾਈਡਰੇਸ਼ਨ ਜਿਹੜੀ ਹੈ ਤੁਹਾਡੀ ਹੀਟ ਇਫੈਕਟ ਜਿਹਨੂੰ ਆਪਾਂ ਕਹਿੰਦੇ ਹਾਂ, ਹੈਡੇਕਸ, ਡਿਜ਼ੀਨੈਸ, ਫਟੀਗ, ਇਹਨਾਂ ਚੀਜ਼ਾਂ ਤੋਂ ਆਪਾਂ ਬਚ ਸਕਦੇ ਹਾਂ।
ਹੂੰ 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 ਹੂੰ
ਸੋ ਥੋੜਾ ਜਿਹਾ ਪ੍ਰੀਕਾਸ਼ਨ ਧਿਆਨ ਰੱਖਣ ਦੀ ਬੜੀ ਲੋੜ ਹੈ,
ਪ੍ਰੀਕਾਸ਼ਨ ਧਿਆਨ ਰੱਖਣ ਦੀ ਲੋੜ ਹੈਗੀ ਹੈ। ਤਾਂ ਡਾਕਟਰ ਸਾਹਿਬ, ਜਿਵੇਂ ਤੁਸੀਂ ਗਲੋਬਲ ਵਾਰਮਿੰਗ ਦੀ ਵੀ ਗੱਲ ਕੀਤੀ ਔਰ ਸਭ ਤੋਂ ਪਹਿਲੇ ਤੁਹਾਡੀ ਗੱਲ ਹੀ ਇਹ ਸ਼ੁਰੂ ਹੋਈ ਕਿ ਪਲਾਂਟਸ ਜਿਹੜੇ ਆਪਾਂ ਡੇ ਬਾਏ ਡੇ ਜਿਹੜੇ ਕੱਟ ਰਹੇ ਹਾਂ, ਜਿਸ ਕਰਕੇ ਗਲੋਬਲ ਵਾਰਮਿੰਗ, ਗਰਮੀ ਬਹੁਤ ਜ਼ਿਆਦਾ ਰਿਕਾਰਡ ਤੋੜ ਰਹੀ ਹੈ। ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਇਹ ਤਾਂ ਤੁਸੀਂ ਦਿੱਤਾ ਹੀ ਕਿ ਅਹ, ਜਿਹੜਾ ਆਪਣਾ ਧਿਆਨ ਰੱਖਣਾ ਹੈਗਾ, ਇਹ ਕੀ ਮੈਸੇਜ ਦੇਣਾ ਚਾਹੁੰਦੇ ਹੋ ਤਾਂ ਕਿ ਇਹ ਰਿਕਾਰਡ ਤੋੜ ਗਰਮੀ ਨੂੰ ਵੀ ਬਚ ਸਕੀਏ?
ਬਹੁਤ ਜ਼ਰੂਰੀ ਹੈ। ਬਿਲਕੁਲ। ਦੇਖੋ, ਜਿਸ ਤਰ੍ਹਾਂ ਗਲੋਬਲਾਈਜੇਸ਼ਨ ਹੋ ਰਹੀ ਹੈ, ਜਿਸ ਤਰ੍ਹਾਂ ਅਰਬਨਾਈਜੇਸ਼ਨ ਹੋ ਰਹੀ ਹੈ ਔਰ ਆਬਾਦੀ ਵੱਧ ਰਹੀ ਹੈ।
ਹੂੰ ਹੂੰ
ਦੇਖੋ, ਆਪਾਂ ਹੁਣ ਇਸ ਵੇਲੇ ਇੱਕ ਸੌ ਚਾਲੀ ਕਰੋੜ ਆ ਔਰ ਆਬਾਦੀ ਬਹੁਤ ਤੇਜ਼ੀ ਨਾਲ ਵਧੀ ਹੈਗੀ ਹੈ, ਤੇ ਉਸ ਹਿਸਾਬ ਨਾਲ ਫਿਰ ਆਪਾਂ ਜਿਵੇਂ ਜਿਵੇਂ ਸ਼ਹਿਰ ਵੱਧਦੇ ਨੇ, ਉਵੇਂ ਉਵੇਂ ਆਪਾਂ ਰੁੱਖ ਜਿਹੜੇ ਆ ਉਹ ਕੱਟੀ ਜਾ ਰਹੇ ਆ।
ਹੂੰ ਹੂੰ ਹੂੰ
ਸੋ ਮੇਰੀ ਬਹੁਤ ਵਿਨਮਰ ਜਿਹੜੀ ਹੈ ਰਿਕੁਐਸਟ ਹੈ ਸਾਰਿਆਂ ਨੂੰ, ਅਪੀਲ ਵੀ ਮੈਂ ਕਹਿ ਸਕਦਾ ਪੂਰੇ ਲੁਧਿਆਣੇ ਦੀ ਜਨਤਾ ਨੂੰ ਕਿ ਆਪਾਂ ਇੰਡਸਟਰੀਅਲ ਸਿਟੀ ਹੈ, ਆਪਾਂ ਇੱਥੇ ਬਹੁਤ ਤੇਜ਼ੀ ਨਾਲ ਵਹੀਕਲਸ ਵੱਧ ਰਹੇ ਨੇ, ਏਸੀ ਵੀ ਵੱਧ ਰਹੇ ਨੇ।
ਹੂੰ ਹੂੰ
ਇੱਕ ਮੇਰੀ ਇਹ ਵੀ ਘੱਟੋ ਘੱਟ ਇੱਕ ਬੰਦਾ ਇੱਕ ਰੁੱਖ ਵੀ ਲਾ ਦੇਵੇ, ਠੀਕ ਹੈ ਨਾ, ਤੇ ਮੇਰੇ ਹਿਸਾਬ ਨਾਲ ਆਪਾਂ ਆਉਣ ਵਾਲੇ ਟਾਈਮ 'ਚ ਘੱਟੋ ਘੱਟ ਦੋ ਤੋਂ ਤਿੰਨ ਡਿਗਰੀ ਟੈਂਪਰੇਚਰ ਦਾ ਫਰਕ ਲਿਆ ਸਕਦੇ।
ਹੂੰ ਜੀ, ਔਰ ਇਹ ਵੀ ਇੱਕ ਅ, ਸਾਹਮਣੇ ਆਇਆ ਕਿ ਜਦੋਂ ਟੈਂਪਰੇਚਰ ਮੈਜ਼ਰ ਹੋਇਆ, ਜਿੱਥੇ ਬਹੁਤ ਜ਼ਿਆਦਾ ਪਲਾਂਟੇਸ਼ਨ ਸੀਗੀ, ਉੱਥੇ ਟੈਂਪਰੇਚਰ ਜਿਹੜਾ ਤਿੰਨ ਤੋਂ ਚਾਰ ਡਿਗਰੀ ਘੱਟ ਮਿਲਿਆ ਹੈਗਾ।
ਸਰਟਨ ਸਰਟਨਲੀ ਮੈਂ ਉਹੀ ਕਹਿ ਰਿਹਾ ਕਿ ਆਪਣੇ ਪਾਰਕ ਵਿੱਚ, ਆਪਣੇ ਘਰ ਵਿੱਚ, ਆਪਣੀ ਗਲੀ ਵਿੱਚ, ਆਪਣੇ ਆਲੇ ਦੁਆਲੇ, ਆਪਣੀ ਵਰਕ ਪਲੇਸ ਤੇ ਕੋਈ ਨਾ ਕੋਈ ਇਹੋ ਜਿਹੀ ਇਹੋ ਜਿਹਾ ਇੱਕ ਕੰਮ ਜ਼ਰੂਰ ਕਰੋ ਕਿ ਕੋਈ ਨਾ ਕੋਈ ਇੱਕ ਜਗ੍ਹਾ ਲੱਭ ਕੇ ਪਲਾਂਟਸ ਤੁਹਾਨੂੰ ਫ੍ਰੀ ਅਵੇਲੇਬਲ ਹੋ ਜਾਣਗੇ।
ਹੂੰ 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 ਹੂੰ
ਪਲਾਂਟਸ ਤੁਹਾਨੂੰ ਡਿਪਾਰਟਮੈਂਟ ਫ੍ਰੀ ਦੇ ਰਿਹਾ, ਸਰਕਾਰ ਵੀ ਫ੍ਰੀ ਦੇ ਰਹੀ ਹੈ, ਐਨਜੀਓਜ਼ ਵੀ ਫ੍ਰੀ ਦੇ ਰਹੀਆਂ, ਔਰ ਇਹੋ ਜਿਹਾ ਪਲਾਂਟ ਲਾਓ ਜਿਹੜਾ ਆਉਣ ਵਾਲੇ ਟਾਈਮ 'ਚ ਹਰੇਕ ਜਿਹੜੀ ਆਉਣ ਵਾਲੀਆਂ ਤੁਹਾਡੀਆਂ ਪੁਸ਼ਤਾਂ ਨੇ ਵੀ ਯਾਦ ਰੱਖਣ, ਆਉਣ ਵਾਲੇ ਜਨਰੇਸ਼ਨ ਦੇ ਵੀ ਕੰਮ ਆਵੇ, ਔਰ ਤੁਹਾਨੂੰ ਹਰਿਆਲੀ ਵੀ ਦਊਗਾ, ਤੁਹਾਨੂੰ ਛਾਂ ਵੀ ਦਊਗਾ, ਤੁਹਾਨੂੰ ਆਕਸੀਜਨ ਵੀ ਦਊਗਾ, ਔਰ ਇਹ ਜਿਹੜਾ ਟੈਂਪਰੇਚਰ ਜਿਹੜਾ ਵੱਧ ਰਿਹਾ ਉਹਨੂੰ ਵੀ ਥੱਲੇ ਲੈ ਕੇ ਆਏ।
ਜਨਰੇਸ਼ਨਸ ਨੂੰ, ਬਿਲਕੁਲ। ਹੂੰ ਗਰਮੀ ਤੋਂ ਵੀ ਬਚਾਏਗਾ। ਜੀ ਜੀ ਬਿਲਕੁਲ। ਔਰ ਇੱਕ ਬਹੁਤ ਜ਼ਰੂਰੀ ਹੈ ਕਿ ਜਿੰਨੇ ਆਪਾਂ ਵ੍ਰਿਕਸ਼, ਜਿੰਨੇ ਆਪਾਂ ਰੁੱਖ ਲਗਾਵਾਂਗੇ, ਔਰ ਸਾਡੀ ਆਉਣ ਵਾਲੀ ਜਨਰੇਸ਼ਨ ਵੀ ਇਸ ਗਰਮੀ ਤੋਂ ਜਿਹੜੀਆਂ ਬਚ ਕੇ ਰਹਿਣਗੀਆਂ। ਇਸ ਗਰਮੀ ਤੋਂ ਬਚਣ ਲਈ ਤੁਸੀਂ ਰੁੱਖ ਤਾਂ, ਟਰੀਜ਼ ਤਾਂ ਲਗਾਣੇ ਹੀ ਹੈ, ਔਰ ਨਾਲ ਆਪਣਾ ਧਿਆਨ ਵੀ ਰੱਖਣਾ ਹੈ, ਆਪਣੇ ਆਪ ਨੂੰ ਹਾਈਡਰੇਟ ਰੱਖਣਾ ਹੈ, ਪੂਰਾ ਪਾਣੀ ਪੀਣਾ ਹੈ, ਤਾਂ ਕਿ ਜਿਹੜੇ ਉਹ ਇਸ ਝੁਲ ਝੁਲਸਾ ਦੇਣ ਵਾਲੀ ਗਰਮੀ ਤੋਂ ਬਚ ਸਕੀਏ ਔਰ ਬਿਮਾਰੀਆਂ ਤੋਂ ਦੂਰ ਰਹਿ ਸਕੀਏ। ਡਾਕਟਰ ਸਾਹਿਬ, ਬਹੁਤ ਵਧੀਆ ਜਾਣਕਾਰੀ ਦਿੱਤੀ ਦਰਸ਼ਕਾਂ ਨੂੰ। ਸਾਨੂੰ ਉਹ ਪੂਰੀ ਉਮੀਦ ਹੈ ਕਿ ਦਰਸ਼ਕ ਤੁਹਾਡੀ ਇਸ ਜਾਣਕਾਰੀ ਦਾ ਭਰਪੂਰ ਫਾਇਦਾ ਉਠਾਉਣਗੇ। ਧੰਨਵਾਦ, thank you ਜੀ।